ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਗੱਲ ਕਰਦੇ ਹਾਂ ਜੀ ਫੇਸ ਫੀਡਿੰਗ ਬਾਰੇ ਜੀ। ਫੇਸ ਫੀਡਿੰਗ ਦਾ ਮਤਲਬ ਹੁੰਦਾ ਜੀ ਵੀ ਆਪਾਂ ਜਿਹੋ ਜਿਹੇ ਪਸ਼ੂ ਆ, ਚਾਹੇ ਜਿਵੇਂ ਹੀਫਰ ਬੱਸੀਆਂ ਨੇ, ਛੋਟੀਆਂ ਬੱਸੀਆਂ ਨੇ, ਹੀਫਰਾਂ ਨੇ ਤੇ ਦੁੱਧ ਵਾਲੀਆਂ ਗਾਵਾਂ ਨੇ ਤੇ ਡਰਾਈ ਗਾਵਾਂ ਨੇ, ਉਹਨਾਂ ਦੀ ਆਪੋ ਆਪਣੀ ਫੀਡ। ਜਿਵੇਂ ਵੀ ਦੁੱਧ ਵਾਲੀਆਂ ਬੱਛੀਆਂ, ਜਿਹੜੀਆਂ ਦੁੱਧ ਵਾਲੀਆਂ ਗਾਵਾਂ ਨੇ, ਉਹਨਾਂ ਨੂੰ ਬੱਛੀਆਂ ਦੀ ਨਹੀਂ ਫੀਡ ਪਾਉਣੀ ਤੇ ਜਿਹੜੀਆਂ ਗਾਵਾਂ ਦੀ ਫੀਡ ਆ ਉਹ ਬੱਛੀਆਂ ਨੂੰ ਨਹੀਂ ਪਾਉਣੀ। ਇਸ ਲਈ ਇਹ ਅਲੱਗ-ਅਲੱਗ ਚਾਹੀਦੇ ਨੇ ਜੀ। ਜਿਹੋ ਜਿਹਾ ਪਸ਼ੂ ਆ ਉਹਦੇ ਅਕੋਰਡਿੰਗ ਹੀ ਉਹਦੀ ਫੀਡ ਚਾਹੀਦੀ ਹੈ, ਉਸ ਨੂੰ ਫੇਸ ਫੀਡਿੰਗ ਕਹਿੰਦੇ ਨੇ ਜੀ। ਸਾਰੀਆਂ ਗਾਵਾਂ ਦੀ ਇੱਕ ਫੀਡ ਨਹੀਂ ਹੋ ਸਕਦੀ ਜੀ ਫਾਰਮ ਦੇ ਵਿੱਚ, ਸਾਰੀਆਂ ਦੀ ਅਲੱਗ-ਅਲੱਗ ਹੋਊਗੀ ਫੀਡ। ਇਸ ਬਾਰੇ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਅੱਜ ਵੀ ਫੇਸ ਫੀਡਿੰਗ ਦਾ ਫਾਇਦਾ ਬਹੁਤ ਜ਼ਿਆਦਾ ਹੈ ਜੀ। ਇਹ ਆਪਾਂ ਨੂੰ ਕਰਨਾ ਹੀ ਪੈਣਾ ਜੀ ਫੇਸ ਫੀਡਿੰਗ ਦਾ, ਜੇ ਡੇਅਰੀ ਫਾਰਮ ਦੇ ਵਿੱਚ ਕਾਮਯਾਬ ਹੋਣਾ। ਅਸੀਂ ਵੀ ਪਹਿਲਾਂ ਇਹੀ ਕਰਦੇ ਸੀ ਜੀ, ਇੱਕ ਫੀਡ ਹੁੰਦੀ ਸੀ ਫਾਰਮ, ਜਦ ਤੋਂ ਵਿਗਿਆਨਕ ਢੰਗ ਨਾਲ ਫਾਰਮ ਸ਼ੁਰੂ ਕੀਤਾ ਉਸ ਤੋਂ ਪਹਿਲਾਂ ਦੀ ਗੱਲ ਆ। ਤੇ ਆਪਾਂ ਤੁਹਾਨੂੰ ਨਾਲ ਨਾਲ ਆਪਣੀਆਂ ਗਾਇਆਂ ਵੀ ਦਿਖਾਉਂਦੇ ਹਾਂ ਜੀ, ਨਾਲ ਨਾਲ ਦਿੰਦੇ ਹਾਂ ਜਾਣਕਾਰੀ। ਆ ਜਾਓ ਜੀ। ਹਾਂਜੀ, ਜਿਵੇਂ ਆਪਾਂ ਪਹਿਲਾਂ ਦਾ, ਜਦ ਤੋਂ ਆਪਾਂ ਵਿਗਿਆਨਕ ਢੰਗ ਨਾਲ ਕੰਮ ਨਹੀਂ ਸੀ ਕੀਤਾ, ਉਸ ਤੋਂ ਪਹਿਲਾਂ ਆਪਾਂ ਵੀ ਇਹੀ ਹੁੰਦਾ ਸੀ, ਇੱਕ ਫੀਡ ਹੁੰਦੀ ਸੀ, ਇੱਕ ਦਾਣਾ ਹੁੰਦਾ ਸੀ, ਸਾਰੇ ਪਸ਼ੂਆਂ ਨੂੰ ਪੈਂਦਾ ਸੀ। ਤੇ ਜਦ ਤੋਂ PDFA ਦੇ ਨਾਲ ਜੁੜਿਆ ਜੀ, ਉਹਨਾਂ ਨੇ ਆਪਾਂ ਨੂੰ ਦੱਸਿਆ, ਜਾਣਕਾਰੀ ਦਿੰਦੇ ਨੇ ਜਿਵੇਂ ਵੀ ਹਰ ਗਾਵਾਂ ਦੀ ਫੀਡ ਅਲੱਗ-ਅਲੱਗ ਹੋਣੀ ਚਾਹੀਦੀ ਹੈ ਜੀ। ਜਿਵੇਂ ਦੁੱਧ ਵਾਲੀਆਂ ਗਾਵਾਂ ਨੇ, ਉਹਨਾਂ ਦੀ ਫੀਡ ਅਲੱਗ ਹੋਣੀ ਚਾਹੀਦੀ ਆ। ਜਿਵੇਂ ਹੀਫਰਾਂ ਨੇ, ਆਹ ਇਹਨਾਂ ਦੀ ਫੀਡ ਅਲੱਗ ਹੋਣੀ ਚਾਹੀਦੀ ਆ। ਛੋਟੇ ਕਾਫ ਨੇ, ਉਹਨਾਂ ਦੀ ਫੀਡ ਆ ਜਿਹੜੀ ਉਹ ਅਲੱਗ ਹੋਣੀ ਚਾਹੀਦੀ ਆ। ਜਿਵੇਂ ਹੁਣ ਆਪਣਾ ਉਹ ਇੱਕ ਪੈਨ ਬਣਿਆ ਹੋਇਆ ਜੀ, ਉਹ ਲਾਸਟ ਵਾਲਾ ਪੈਨ ਆ ਜਿਹੜਾ, ਉਹ 'ਚ ਆਪਣੀਆਂ ਤਾਜ਼ੀਆਂ ਗਾਵਾਂ ਨੇ, ਤਾਜ਼ੀਆਂ ਸੂਈਆਂ ਵੀਆਂ, ਉਹਨਾਂ ਦੀ ਫੀਡ ਅਲੱਗ ਆ। ਆਹ ਜਿਹੜਾ ਆ ਗਿਆ ਦੂਸਰਾ ਪੈਨ ਆ ਗਿਆ, ਆਹ ਇੱਧਰ ਵਾਲਾ, ਇਹਦੇ ਵਿੱਚ ਹੈਗੀਆਂ ਨੇ ਜਿਵੇਂ ਦੁੱਧ ਦਿੰਦੀਆਂ ਨੇ ਤੇ ਗੱਭਣ ਗਾਵਾਂ ਨੇ। ਇੱਕ ਤੀਸਰਾ ਉਹ ਉੱਧਰ ਪਰਲੀ ਸਾਈਡ ਆ ਗਿਆ ਜੀ, ਜਿਹੜਾ ਉਹ ਪਰਲੇ, ਉਹ ਆਪਣੀਆਂ ਹੈਗੀਆਂ ਨੇ ਮਨ ਗੱਭਣ ਗਾਵਾਂ। ਇਸ ਤਰ੍ਹਾਂ ਦਾ ਕਰਨਾ ਬਹੁਤ ਜ਼ਰੂਰੀ ਹੈ ਜੀ, ਜੇ ਤੁਸੀਂ ਡੇਅਰੀ ਫਾਰਮ 'ਚ ਕਾਮਯਾਬ ਹੋਣਾ। ਇਹਦੇ ਨਾਲ ਇੱਕ ਤਾਂ ਖਰਚਾ ਬਹੁਤ ਘੱਟਦਾ ਜੀ ਆਪਣਾ। ਜਿਵੇਂ ਹੀਫਰਾਂ ਦੀ ਫੀਡ ਹੀਫਰਾਂ ਨੂੰ ਪਾਓ, ਇਹਦਾ ਬਹੁਤ ਫਾਇਦਾ ਹੈ ਹੀਫਰਾਂ ਦਾ। ਜਿਵੇਂ ਮੰਨ ਲਓ ਤੁਸੀਂ ਕਾਫ ਸਟਾਰਟਰ ਤੋਂ ਸ਼ੁਰੂ ਕਰਤਾ ਕੰਮ, ਛੋਟੀਆਂ ਬੱਸੀਆਂ ਨੂੰ ਪੈ ਗਈ ਕਾਫ ਸਟਾਰਟਰ ਜੀ 3 ਮਹੀਨੇ। ਉਸ ਤੋਂ ਬਾਅਦ ਜਿਹੜੀ 3 ਮਹੀਨੇ ਤੋਂ ਬਾਅਦ ਆਪਾਂ ਪਾਉਣੀ ਆ, ਉਹ ਹੀਫਰ ਵੀ ਪਾ ਸਕਦੇ ਹੋ ਜੀ। ਵੈਸੇ ਗਰੋਵਰ ਆਉਂਦੀ ਹੈ ਇੱਕ, ਗਰੋਵਰ ਵੀ ਪੈਂਦੀ ਆ, ਪਰ ਤੁਸੀਂ ਹੀਫਰ ਵੀ ਪਾ ਸਕਦੇ ਹੋ ਜੀ। ਉਹ ਪਾਉਣੀ ਆ ਜੀ ਆਪਾਂ ਨੇ 3 ਮਹੀਨਿਆਂ ਤੋਂ ਸ਼ੁਰੂ ਕਰਕੇ 2 ਮਹੀਨੇ ਜਦ ਸੂਣ 'ਚ ਰਹਿ ਜਾਣ, ਜਦ ਤੱਕ ਆਪਾਂ ਪਾਉਣੀ ਆ।
ਸੂਣ 'ਚ 2 ਮਹੀਨੇ ਰਹਿੰਦਿਆਂ ਤੱਕ, 3-4 ਮਹੀਨਿਆਂ ਤੋਂ ਸ਼ੁਰੂ ਕਰ ਲਓ। ਅਤੇ ਜਦੋਂ ਸੂਣ 'ਚ ਆਪਣੇ 2 ਮਹੀਨੇ ਰਹਿ ਗਏ, ਉਸ ਤੋਂ ਬਾਅਦ ਆਪਾਂ ਸ਼ੁਰੂ ਕਰਨੀ ਜੀ ਡਰਾਈ ਫੀਡ। ਡਰਾਈ ਫੀਡ ਆਪਾਂ ਪਾਉਣੀ ਆ 35 ਕੁ ਦਿਨ ਜੀ। 35 ਦਿਨ ਇਹ ਪਾਉਣੀ ਆ ਅਤੇ ਪਿੱਛੇ ਰਹਿ ਜਾਣਗੇ ਜੀ ਆਪਣੇ 25 ਦਿਨ। ਜਿਹੜੇ ਉਹ 25 ਦਿਨ ਪਿੱਛੇ ਰਹਿ ਗਏ, 25 ਦਿਨਾਂ 'ਚ ਆਪਾਂ ਪਾਉਣੀ ਆ ਜੀ ਟਰਾਂਜੀਸ਼ਨ ਫੀਡ। ਸੂਣ ਤੋਂ 25 ਦਿਨ ਪਹਿਲਾਂ ਸ਼ੁਰੂ ਕਰ ਦੇਣਾ ਜੀ ਟਰਾਂਜੀਸ਼ਨ ਫੀਡ। ਇਹ ਬਹੁਤ ਜ਼ਰੂਰੀ ਹੈ ਜੀ। ਇਹ ਟਰਾਂਜੀਸ਼ਨ ਫੀਡ ਆਪਾਂ ਫਿਰ ਸੂਣ ਤੋਂ ਬਾਅਦ ਵੀ 20 ਕੁ ਦਿਨ ਪਾ ਸਕਦੇ ਹਾਂ ਜੀ। ਆਪਾਂ ਸੂਣ ਤੋਂ ਬਾਅਦ 20 ਕੁ ਦਿਨ ਟਰਾਂਜੀਸ਼ਨ ਫੀਡ ਪਾ ਸਕਦਾ, ਉਸ ਤੋਂ ਬਾਅਦ ਉਹਨੂੰ ਦੁੱਧ ਵਾਲੀ 'ਤੇ ਲੈ ਕੇ ਆਉਣਾ ਗਾਂ ਨੂੰ ਹੌਲੀ ਹੌਲੀ। ਇਸ ਲਈ ਫੀਡਿੰਗ ਦਾ ਇਹ ਬਹੁਤ ਉਹ ਆ ਜੀ ਵੀ ਤੁਸੀਂ ਫੇਸ ਫੀਡਿੰਗ ਇੱਕ ਵਾਰ ਕਰਕੇ ਦੇਖੋ, ਕਰਨਾ ਤੁਹਾਨੂੰ ਪੈਣਾ ਹੀ ਹੈ ਜੀ ਜੇ ਕਾਮਯਾਬ ਹੋਣਾ ਡਾਇਰੀ ਦੇ ਵਿੱਚ। ਇਹ ਆਪਾਂ ਫੇਸ ਫੀਡਿੰਗ ਕਰਕੇ ਇੱਕ ਤਾਂ ਖਰਚਾ ਬਚਾ ਸਕਦੇ ਹਾਂ, ਇੱਕ ਜਿਹੜੇ ਪਸ਼ੂ ਨੂੰ ਜਿਹਦੀ ਲੋੜ ਹੋਊਗੀ ਉਹ ਚੀਜ਼ ਉਹਨੂੰ ਮਿਲ ਜੂਗੀ ਜੀ। ਜਿਵੇਂ ਤਾਜ਼ੀਆਂ ਸੂਈਆਂ ਨੂੰ ਅਲੱਗ ਫੀਡ ਚਾਹੀਦੀ ਹੈ, ਉਹਨਾਂ ਨੂੰ ਅਲੱਗ ਜ਼ਰੂਰਤਾਂ ਨੇ। ਜਿਹੜੀਆਂ ਦੁੱਧ ਦਿੰਦੀਆਂ ਗਾਵਾਂ ਨੇ, ਉਹਨਾਂ ਦੀਆਂ ਜ਼ਰੂਰਤਾਂ ਅਲੱਗ ਨੇ, ਉਹਨਾਂ ਨੂੰ ਉਹ ਹਿਸਾਬ ਦੀ ਮਿਲਣੀ ਆ। ਇਹ ਤੁਸੀਂ ਜ਼ਰੂਰ ਕਰਕੇ ਦੇਖੋ ਜੀ ਫੇਸ ਫੀਡਿੰਗ ਦਾ। ਅਤੇ ਅੱਗੇ ਆਪਾਂ ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਜੀ। ਤਦ ਤੱਕ ਦੇ ਲਈ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ।